ਇਮਾਨਦਾਰ ਆਦਮੀ ਇੱਕਠੇ ਹੋਣਗੇ, ਕੋਈ ਹਟਾ ਨਹੀਂ ਸਕਦਾ। ਜਿਹੜਾ ਇਮਾਨਦਾਰ ਨਹੀਂ ਹੈਗਾ ਭਾਈ ਨਾ ਹੋਵੇ। ਜੇ ਨਹੀਂ ਇਕੱਠਾ ਹੁੰਦਾ ਇਮਾਨਦਾਰ ਨਹੀਂ ਹੈ, ਸਾਡੀ ਰਿਪੋਰਟ ਲਈ ਫਿਰਦਾ ਹੋਊਗਾ। ਇਹ ਸਾਡੀ ਇਮਾਨਦਾਰੀ ਦੱਸੇ ਕਿੱਥੇ ਫਰਕ ਹੈ। ਉਹ ਸਾਡੇ ਨਾਲ ਵਧੀਆ ਇਮਾਨਦਾਰ, ਅਸੀਂ ਉਹਦੇ ਮਗਰ ਲੱਗ ਜਾਂਦੇ ਹਾਂ। ਉਹ ਸਾਨੂੰ ਵਧੀਆ ਇਮਾਨਦਾਰ, ਅਸੀਂ ਨਹੀਂ ਕਹਿੰਦੇ ਘਟੀਆ ਉਹ ਕੋਈ, ਜਿਵੇਂ ਉਹ ਕਹੇ ਉਵੇਂ ਕਰਦੇ ਹਾਂ। ਸਭ ਬਰਾਬਰ ਨੇ, ਹਰ ਇੱਕ ਆਦਮੀ ਨੂੰ ਰਾਏ ਦੇਣ ਦੀ ਹੱਕ ਹੈ, ਹਰ ਇੱਕ ਆਦਮੀ ਨੂੰ ਬੋਲਣ ਦਾ ਅਧਿਕਾਰ ਹੈ, ਪਰ ਉਸਾਰੂ ਏਜੰਡੇ ਵਾਸਤੇ ਬੋਲਣ ਦੀ ਇਜਾਜ਼ਤ ਹੈ। ਉਸਾਰੂ ਗੱਲ ਕਰੇ, ਬੈਟਰਮੈਂਟ ਵੱਲ ਨੂੰ, ਇਮਾਨਦਾਰੀ, ਵਧੀਆ ਇਮਾਨਦਾਰੀ ਵੱਲ ਨੂੰ, ਵਧੀਆ ਸ਼ਾਂਤੀ ਪੈਦਾ ਹੋਵੇ ਉਹਦੇ ਨਾਲ, ਵਧੀਆ ਭਾਈਚਾਰਕ ਸਾਂਝ ਪੈਦਾ ਹੋਵੇ, ਵਧੀਆ ਪ੍ਰੇਮ ਪੈਦਾ ਹੋਵੇ। ਜੋ ਅਸੀਂ ਕਰਦੇ ਹਾਂ ਉਹ ਤੋਂ ਵਧੀਆ ਜਿਹੜਾ ਕਰਨ ਵਾਲਾ ਅਸੀਂ ਉਹਨੂੰ ਆਪਣੇ ਸਿਰ ਤੇ ਬਿਠਾਉਣਾ। ਸਾਨੂੰ ਵਧੀਆ, ਕਿਉਂ ਅਸੀਂ ਉਹਨੂੰ ਘਟੀਆ ਕੀ ਕਰੇ? ਅਸੀਂ ਉਹਦੇ ਨਾਲ ਜਿੰਨਾ ਸਾਤੇ ਘਟੀਆ ਹੋਊ ਅਸੀਂ ਓਨਾ ਕਰ ਲਾਂਗੇ, ਤੁਸੀਂ ਵਧੀਆ ਵਾਲਾ ਕਰ ਲਿਓ। ਫਿਰ ਕੰਮ ਤਾਂ ਤੁਸੀਂ ਉਹ ਕਰਨਾ, ਅਸੀਂ ਤਾਂ ਰਾਏ ਦੇ, ਅਸੀਂ ਤਾਂ ਨਿਗਾਹ ਰੱਖਣੀ ਹੈ ਸਿਰਫ, ਠੀਕ ਕਰਦੇ ਹੋ ਜਾਂ ਨਹੀਂ ਕਰਦੇ। ਪਬਲਿਕ ਨੂੰ ਬੋਲਣ ਦੀ ਲੋੜ ਨਹੀਂ ਫਿਰ ਹੈਗੀ, ਫਿਰ ਮੁਜ਼ਾਹਰੇ ਕਰਨ ਦੀ ਲੋੜ ਨਹੀਂ ਹੈ, ਫਿਰ ਵੀਟੋ ਪਾਵਰ ਹੈ ਉਹਨਾਂ ਕੋਲ, ਸੁਪਰੀਮ ਜਿਹੜੀ ਪਾਵਰ ਹੈ ਧਰਮ ਵਾਲਿਆਂ ਕੋਲ, ਜਿਹਨੂੰ ਮਰਜ਼ੀ ਉਹ ਸਮਝਦਾ ਨਹੀਂ ਠੀਕ ਨਹੀਂ ਰਿਹਾ, ਜਦ ਮਰਜ਼ੀ ਉਹਨੂੰ ਜਦ ਹੀ ਇੱਕ ਸਕਿੰਟ ਦੀ ਕਹਿ ਦੇਣ ਵੀ ਹੁਣ ਤੇਰੀ ਪਾਵਰ ਖਤਮ, ਕੋਈ ਅਪੀਲ ਨਹੀਂ, ਕੋਈ ਦਲੀਲ ਨਹੀਂ, ਕੁਛ ਨਹੀਂ। ਅਪੀਲ ਵਾਲੇ ਸਿਸਟਮ ਨੇ ਨਾ, ਫਿਰ ਜੋ ਕਰਪਸ਼ਨ ਬਣਦੀ ਹੈ। ਪਹਿਲਾ ਆਦਮੀ ਨੇ ਗਲਤ ਕਿਉਂ ਫੈਸਲਾ ਦਿੱਤਾ? ਬੇਈਮਾਨ ਸੀ, ਬੇਵਕੂਫ ਸੀ। ਜੇ ਬੇਵਕੂਫ ਸੀ ਉਹ ਜੱਜ ਕਿਉਂ ਲਾਇਆ ਤੁਸੀਂ? ਜਿਹਨੂੰ ਇੰਨੀ ਅਕਲ ਨਹੀਂ ਸੀ ਸੱਚ ਝੂਠ ਦੀ ਪਛਾਣ ਦੀ, ਤੁਸੀਂ ਉਹਨੂੰ ਜੱਜ ਲਾਇਆ ਕਿਉਂ? ਜੇ ਡਿਜ਼ਰਵ ਨਹੀਂ ਸੀ ਕਰਦਾ ਉਸ ਕੁਰਸੀ ਦੇ, ਉਹ ਤੁਸੀਂ ਲਾਇਆ ਕਿਉਂ? ਦੂਜੇ ਤੁਸੀਂ ਇਹ ਗੱਲ ਦੇਖਿਆ ਵੀ ਇਹਨੇ ਗਲਤੀ ਨਾਲ ਤੇ ਫੈਸਲਾ ਹੋ ਗਿਆ, ਕਮ ਅਕਲੀ ਨਾਲ ਫੈਸਲਾ ਹੋ ਗਿਆ, ਇਹ ਜਾਣਬੁੱਝ ਕੇ ਕੀਤਾ, ਜਾਂ ਕਿਤੋਂ ਕੋਈ ਸੁੱਚ ਲੱਗੀ ਹੈ। ਇਹ ਜੇ ਖਿਆਲ ਨਹੀਂ ਤੁਸੀਂ ਰੱਖਿਆ ਤੇ ਤੁਹਾਡਾ ਫਿਰ ਮਸ਼ੀਨਰੀ ਚੱਲ ਕੇ ਵੀ ਜਾਊਗੀ।
ਨਟ ਬੋਲਟ ਤਾਂ ਤੁਹਾਡਾ ਹੈ ਨਹੀਂ ਕਿਤੇ ਟਾਈਟ ਕਰਨ ਵਾਲਾ, ਗੱਡੀ ਕਿਵੇਂ ਚੱਲੂ? ਏਦਾਂ ਨਹੀਂ ਚੱਲਦੀ, ਪਹੀਆ ਫਸਾਤਾ। ਜੇ ਨਟ ਵੀ ਕਹਦੀ ਚੈੱਕ ਨਟ ਹੁੰਦਾ ਨਾਲ, ਨਾਲ ਹੀ ਖੋਲ ਤਾਰ ਜੀ ਪਾਉਂਦੇ ਨੇ, ਖੋਲ੍ਹਿਆ ਜਾਵੇ। ਤੁਸੀਂ ਕੀਤਾ ਸੰਵਿਧਾਨ ਦੇ ਵਿੱਚ ਸਭ ਨੂੰ ਖੁੱਲ੍ਹ ਦਿੱਤੀ, ਬਦਲਿਆ ਕਿਉਂ ਨਹੀਂ ਜਾ ਸਕਦਾ? ਬੈਟਰਮੈਂਟ ਵੱਲ ਨੂੰ ਕਿਉਂ ਨਹੀਂ ਬਦਲਿਆ ਜਾ ਸਕਦਾ? ਕਾਰਨ ਦੱਸੋ। ਅਥਾਹ ਖਰਚ ਮਸ਼ੀਨਰੀ ਦਾ ਨਹੀਂ ਬਰਦਾਸ਼ਤ ਜਨਤਾ ਨੂੰ। ਇਹ ਤਰੀਕੇ ਦਾ ਇਹਦੀਆਂ ਤਨਖਾਹਾਂ ਅਸੀਂ ਨਹੀਂ ਦੇ ਸਕਦੇ, ਗਰੀਬ ਦੇਸ਼ ਹੈ। ਜਿਹਨੂੰ ਕਰ ਲਓ ਸਸਤਾ ਜਾਂ ਕਰ ਲਵੇ ਬਿਜਲੀ, ਭੁੱਖੇ ਮਰਨਾ ਅਸੀਂ, ਕਰਜ਼ਾ ਹੀ ਕਰਜ਼ਾ ਹੋਈ ਜਾਂਦਾ। ਤੁਸੀਂ ਫਿਰੀ ਜਾਓ ਹਵਾਈ ਜਹਾਜ਼ਾਂ 'ਚ, ਲੋੜ ਹੀ ਨਹੀਂ ਜਾਣ ਦੀ, ਫੋਨ ਤੇ ਗੱਲ ਕਰ ਲਿਆ ਕਰੋ ਬਸ, ਫੋਨ ਤੇ ਨਹੀਂ ਹੋ ਸਕਦੀ। ਜਾਂ ਕਰੋਨਾ ਤਾਂ ਹੁਣ ਇਜਾਜ਼ਤ ਨਹੀਂ ਦਿੰਦੀ ਕਿਤੇ ਜਾਣ ਦੀ, ਬਹਾਨਾ ਵਧੀਆ ਬਣਿਆ। ਇਹ ਵੀ ਨਹੀਂ ਕੋਈ ਕਹੋ ਵੀ ਪ੍ਰਾਈਮ ਮਿਨਿਸਟਰ ਹਵਾਈ ਜਹਾਜ਼ ਨਹੀਂ ਚੜ੍ਹਦਾ ਹੈ, ਤਾਂ ਮਜ਼ਾਕ ਬਣਾਇਆ ਵੀ ਸੈਰ ਸਪਾਟੇ ਦਾ, ਵੀ ਸਾਨੂੰ ਟਿਕਟਾਂ ਫ੍ਰੀ ਨੇ, ਇਹਨੂੰ ਉਹ ਫ੍ਰੀ ਹੈ, ਉਹਨੂੰ ਉਹ ਫ੍ਰੀ ਹੈ। ਜਿਹੜਾ ਇੱਥੇ ਡਾਕਟਰ ਨਹੀਂ ਜਾ ਸਕਦਾ ਉੱਥੇ ਅਮਰੀਕਾ ਜਾਂਦਾ ਇਲਾਜ ਕਰਾਉਣ, ਕਿਉਂ? ਖਰਚਾ ਸਰਕਾਰੀ ਹੈ। ਦੇਸ਼ ਗਰੀਬ, ਉਹ ਤਾਂ ਕੀੜੇ ਮਕੌੜੇ ਨੇ ਆਦਮੀ ਨੇ, ਕੀੜੇ ਮਕੌੜੇ ਨੇ ਉਹ, ਆਦਮੀ ਨਹੀਂ ਹੈਗੇ। ਫਿਰ ਬਰਾਬਰੀ ਜੀ ਸਭ ਨੂੰ ਬਹੁਤ ਤੁਹਾਡੇ ਬਰਾਬਰੀ ਸਭ ਜਾਣਦੇ ਨੇ ਭਾਈ, ਛੱਡੋ ਗੱਲਾਂ ਹੁਣ। ਇਹ ਦੇਸ਼ ਭਗਤੀ, ਇਹ ਦੇਸ਼ ਸੇਵਾ ਦੇ ਜਿਹੜੇ ਨਾਅਰੇ ਨੇ ਛੱਡੋ, ਬੰਦ ਕਰੋ। ਸੇਵਾ ਕਰੀਏ, ਸੇਵਾ ਹੀ ਭਗਤੀ ਹੈ। ਦੇਸ਼ ਭਗਤੀ ਕੀ ਹੁੰਦੀ? ਦੇਸ਼ ਭਗਤੀ ਦੀ ਕੀ ਲੋੜ ਸੀ? ਦੇਸ਼ ਸੇਵਾ ਦੀ ਲੋੜ ਸੀ ਇਕੱਲੇ ਦੀ। ਦੇਸ਼ ਭਗਤੀ ਨਾਲ ਜੋੜਤਾ। ਉਹ ਭਗਤੀ ਭਗਵਾਨ ਦੀ ਹੁੰਦੀ ਹੈ, ਸੇਵਾ ਦੇਸ਼ ਦੀ ਹੁੰਦੀ ਹੈ, ਦੇਸ਼ ਉਹਦਾ ਹੀ ਹੈ। ਜੇ ਇੰਨੀ ਅਕਲ ਹੁੰਦੀ ਤੁਸੀਂ ਭਗਤੀ ਦੇਸ਼ ਨੂੰ ਕਾਹਤੇ ਲਾਉਂਦੇ? ਤਾਂ ਅਗਲੇ ਕੋਈ ਨਹੀਂ ਸੁਣਦਾ ਕਿ ਧਰਮ ਦਾ ਪੜ੍ਹਿਆ ਹੁੰਦਾ, ਕੋਈ ਅੱਖਰ ਪਤਾ ਹੁੰਦਾ ਵੀ ਬੋਲਣਾ ਕਿਵੇਂ ਹੈ। ਉਹ ਵਿਦਵਾਨਾਂ ਦੇ ਮਗਰ ਲੱਗ ਗਏ। ਭਗਵਾਨ ਕਿੱਥੇ ਗਿਆ ਦੇਸ਼ ਭਗਤੀ ਚ? ਉਹ ਆਪਣੇ ਦੇਸ਼ ਦਾ ਭਗਤ, ਉਹ ਆਪਣੇ ਦਾ, ਆਪਣੇ ਦਾ। ਛਿੱਤਰ ਖੜਕਦਾ, ਖੜਕਦਾ ਨਹੀਂ ਖੜਕਦਾ। ਦੇਸ਼ ਭਗਤੀ ਨੇ ਛਿੱਤਰ ਖੜਕਾਇਆ, ਲੋਕਾਂ ਨੂੰ ਧੋਖਾ ਦਿੱਤਾ ਦੇਸ਼ ਭਗਤੀ ਕਹਿ ਕੇ। ਭਗਤੀ ਜੋ ਵਰਤਣ ਨਾਲ ਦੇਸ਼ ਦੀ ਕੀ ਭਗਤੀ ਕਰਨੀ ਹੈ? ਦਰਖਤਾਂ ਦੀ ਕਰਨੀ ਹੈ, ਪੱਥਰਾਂ ਦੀ ਕਰਨੀ ਹੈ, ਦਰਿਆਵਾਂ ਦੀ ਕਰਨੀ ਹੈ, ਮਿੱਟੀ ਦੀ ਕਰਨੀ ਹੈ, ਰੇਤਿਆਂ ਦੀ ਕਰਨੀ ਹੈ, ਪਹਾੜ ਦੀ ਕਰਨੀ ਹੈ। ਭਗਤੀ ਕਰਨੀ ਹੈ ਜਨਤਾ ਦੀ, ਪਰਮੇਸ਼ਰ ਦੀ। ਪਰਮੇਸ਼ਰ ਦੀ ਜਨਤਾ, ਇਹਦੀ ਸੇਵਾ ਕਰਨੀ ਹੈ, ਇਹੀ ਤਾਂ ਭਗਤੀ ਹੈ। ਉਹ ਦੇਸ਼ ਭਗਤੀ ਕੀ ਹੁੰਦੀ ਹੈ, ਇਹ ਮੈਨੂੰ ਦੱਸੋ ਕੀ ਹੁੰਦੀ ਹੈ? ਚਲੋ ਟੀਵੀ ਤੇ ਦੱਸ ਦਿਓ, ਮੈਂ ਆਜੂ। ਕਿਸੇ ਨੂੰ ਇੱਕ ਅੱਖਰ ਦਾ ਪਤਾ ਨਹੀਂ ਧਰਮ ਦਾ, ਬੜ ਬੜ ਟਾਰਾ ਮਾਰਨ ਲੱਗ ਜਾਂਦੇ ਖੜ ਕੇ। ਅਸੀਂ ਤਾਂ ਬਹੁਤ ਚਿਰ ਦਾ ਪਤਾ, ਅਸੀਂ ਟਾਈਮ ਆਊ ਫਿਰ ਦੱਸਾਂਗੇ ਇਹ ਦੇਸ਼ ਭਗਤੀ ਕਿੱਥੋਂ ਘੜਿਆ ਤੁਸੀਂ ਸ਼ਬਦ ਬਈ। ਉਹ ਘੜੀਆ ਸ਼ਬਦ, ਜੇ ਸ਼ਬਦ ਘੜਨਾ ਹੋਵੇ ਤਾਂ ਸੱਚੀ ਟਕਸਾਲ ਦੇ ਸ਼ਬਦ ਘੜੀਦੇ ਨੇ। ਘੜੀਆ ਸ਼ਬਦ ਸੱਚੀ ਟਕਸਾਲ, ਤੁਸੀਂ ਝੂਠੀ ਟਕਸਾਲ ਦੇ ਸ਼ਬਦ ਘੜੇ ਹੋਏ ਨੇ। ਤੁਹਾਡੀ ਟਕਸਾਲ ਹੀ ਝੂਠੀ ਹੈ, ਉਹਦਾ ਸ਼ਬਦ ਹੈ ਤਾਂ ਰੱਦ ਹੋ ਗਿਆ। ਉਹਨੇ ਬੇਗਮਪੁਰਾ ਸ਼ਬਦ ਘੜਿਆ, ਕੱਢ ਕੇ ਦਿਖਾਓ, ਕੋਈ ਨੁਕਸ ਕੱਢ ਕੇ ਦਿਖਾਓ। ਉਹ ਸੀਗੇ ਸੱਚੀ ਟਕਸਾਲ ਦੇ ਸ਼ਬਦ ਘੜਨ ਵਾਲੇ, ਉਹਨਾਂ ਦੀ ਰੀਸ ਕਰਨ ਲੱਗੇ। ਬੱਗਾਂ ਦੇਖ ਹੰਸਾਂ ਦੇਖ ਤਰੰਦਿਆਂ, ਹੰਸ ਤਰਦਾ ਸੀ, ਬੱਗਾ ਵੀ ਆਇਆ ਚਾਉ, ਬਗਲਿਆਂ ਨੂੰ ਵੀ ਚਾਅ ਆ ਗਿਆ। ਹੰਸ ਰੰਗ ਹੋ ਜਾਏ ਸੀ, ਗੱਲਾਂ ਵਿਦਵਾਨਾਂ ਵਾਲੀਆਂ ਹੋ ਜਾਂਦੀਆਂ ਸੀ, ਸੰਤਾਂ ਵਾਲੀਆਂ। ਡੂਬ ਮੂਏ ਬੱਗ ਬੱਪੜੇ, ਜਿਹੜੇ ਬਗਲੇ ਤਾਂ ਨਾ ਡੁੱਬ ਗਏ, ਡੁੱਬ ਗਏ ਨਾ। ਗੱਲਾਂ ਕਰਕੇ ਧਰਮ ਦੇ ਪੀੜ ਲਾ ਕੇ, ਧਰਮ ਦੀ ਪੜ੍ਹਾਈ ਵਿੱਚ ਸ਼ੁਰੂ ਕਰਕੇ ਪੜ੍ਹਾਈ ਦੇ ਉਹਦੇ ਨਾਲ ਹੋ ਜਾਂਦਾ ਕੰਮ। ਕੰਮ ਹੁੰਦਾ ਪ੍ਰੈਕਟੀਕਲ। ਯੂਰਪ ਦੇ ਲੋਕ ਪ੍ਰੈਕਟੀਕਲ ਕਰਦੇ ਨੇ ਧਰਮ, ਕਰਮ ਕਾਂਡ ਨਹੀਂ ਬਹੁਤਾ ਕਰਦੇ। ਪ੍ਰੈਕਟੀਕਲ ਉਹਨਾਂ ਕੋਲ ਪ੍ਰੈਕਟੀਕਲ ਧਰਮ, ਉਹਨਾਂ ਦੇ ਮਨ ਵਿੱਚ ਧਰਮ, ਜੇ ਮਨ ਵਿੱਚ ਉਹੀ ਪ੍ਰੈਕਟੀਕਲ ਹੋਊਗਾ, ਬਾਹਰ ਆਊਗਾ। ਪਰ ਸਾਡੇ ਜ਼ੁਬਾਨ ਤੇ ਧਰਮ ਹੈ, ਮਨ ਵਿੱਚ ਕਪਟ ਹੈ, ਮਨ ਚ ਕਪਟ ਹੈ, ਜ਼ੁਬਾਨ ਤੇ ਧਰਮ। ਇਹ ਕਾਰਨ ਸੀ ਗੁਲਾਮ ਹੋਣ ਦਾ ਸਾਡਾ।
ਜਦੋਂ ਇਹ ਬਦਲਿਆ ਗਿਆ, ਉਦੋਂ ਵੇਦ ਦੀ ਧੁਨ ਹੋਊਗੀ ਇੱਥੇ, ਉਹਦੇ ਨਾਲ ਬਦਲਿਆ ਜਾਣਾ ਔਰ ਸਾਰੇ ਵਰਲਡ ਵਿੱਚ ਦੀ ਰਾਜਧਾਨੀ ਇੱਥੇ ਹੋਊ। ਕੋਈ ਰਾਜ ਤਾਂ ਇੱਕੋ ਹੁਣ, ਦੋ ਤਾਂ ਹੋਣੇ ਨਹੀਂ। ਰਾਜਧਾਨੀ ਕਿੱਥੇ ਬਣੂਗੀ? ਇੰਡੀਆ 'ਚ ਬਣੂਗੀ। ਵੇਦ ਵੀ ਇੱਥੇ ਦਾ ਹੀ ਹੈ, ਦੱਸਿਆ ਵੀ ਇੰਡੀਆ ਨਹੀਂ ਹੈ, ਇੰਡੀਆ ਚੱਲਿਆ ਦੱਸਣ। ਸਾਰੇ ਸੰਤ ਨੇ ਹਰਿਦੁਆਰ ਵਾਲੇ ਹੋਰ ਨੇ, ਸਭ ਇਕੱਠੇ ਹੀ ਨੇ, ਸਾਰੇ ਹੀ ਚੱਲੇ ਦੱਸਣ। ਉਹਨਾਂ ਨੂੰ ਤਾਂ ਪਤਾ ਹੀ ਹੈ। ਉਹ ਐਵੇਂ 19-20 ਦਾ ਹੀ ਫਰਕ ਹੁੰਦਾ ਵਾ ਸਮਾਨੇ ਸੰਤਾਂ ਦਾ, ਕੋਈ ਜ਼ਿਆਦਾ ਨਹੀਂ ਹੁੰਦਾ ਹੁੰਦਾ। ਕਬੀਰ ਨੇ ਡਿਸਕਲੋਜ਼ ਕਰਤੀ ਗੱਲ, ਕਿੰਨੇ 15 ਭਗਤੇ ਆ ਗਏ ਜਦ ਉਸ ਲੈਵਲ ਤੇ, 13 ਕੋ ਹੋਰ ਜਿਹਨਾਂ ਦੀ ਬਾਣੀ ਹੈ ਬਹੁਤ ਨੇੜੇ ਹੋਰ ਬਹੁਤ ਪਹੁੰਚ ਗਏ। ਕਵੀ ਹੋਰ ਉਸ ਵੇਲੇ ਦੀਆਂ ਆ ਜਿਹੜੇ ਨੇ ਗਿਰਧਰ ਕਬੀਰ ਰਾਏ ਵਰਗੇ ਹੋਰ ਨੇ ਜਿਹਨਾਂ ਦੀਆਂ ਕਵਿਤਾਵਾਂ ਇਹ ਉਸ ਵੇਲੇ ਦੇ ਆਏ ਹੋਏ ਨੇ ਸਾਰੇ ਡਿਵੈਲਪ ਹੋ ਕੇ। ਇਹ ਹੁਣ ਲਿਖਣ ਲੱਗ ਗਏ ਕਈ ਕਵਿਤਾਵਾਂ ਸੱਚ ਦੇ ਆਧਾਰ ਤੇ, ਇਹ ਤਾਂ ਚੱਲ ਪੈਂਦਾ ਹੁੰਦਾ ਕੰਮ। ਪਰ ਉਦੋਂ ਦਬਾ ਦਿੱਤਾ ਗਿਆ, ਹਾਲਾਤ ਜੈਸੇ ਵੀ ਸੀ। ਹੁਣ ਪ੍ਰੋਬਲਮ ਇਹ ਹੈ, ਇਮਾਨਦਾਰੀ ਅਸਲ ਦੇ ਵਿੱਚ ਸਾਡੀ ਜੀਵਨ ਮੌਤ ਦੇ ਨਾਲ ਰਿਲੇਟਡ ਹੋ ਗਈ। ਜੇ ਅਸੀਂ ਇਮਾਨਦਾਰੀ ਵੱਲ ਨਹੀਂ ਆਉਂਦੇ, ਅਸੀਂ ਜੀਵਨ ਸਾਡਾ ਖਤਮ ਹੈ ਫਿਰ, ਕਿਉਂਕਿ ਪਰਮੇਸ਼ਰ ਨੇ ਨਹੀਂ ਸਾਨੂੰ ਬਖਸ਼ਣਾ। ਹੁਣ ਗੱਲ ਉੱਥੇ ਤੱਕ ਚਲੀ ਗਈ। ਕਰੋਨਾ ਦਾ ਮਤਲਬ ਇਹੀ ਹੈ, ਉਹਨੇ ਆਪਣਾ ਇਸ਼ਾਰਾ ਕਰਤਾ, ਕੋਈ ਸਮਝੇ ਨਾ ਸਮਝੇ ਤਾਂ ਅਨਾੜੀ ਹੈ। ਜੋਤਿਸ਼ ਵਾਲੇ ਵੀ ਕਦੇ ਰੌਲਾ ਪਾਉਂਦੇ ਨੇ, ਦੁਨੀਆ ਨਹੀਂ ਰਹਿਣੀ, ਦੁਨੀਆ ਪਤਾ ਉਹਨਾਂ ਨੂੰ ਵੀ ਹੈ ਲੱਛਣਾਂ ਦੇ ਹਿਸਾਬ ਨਾਲ, ਪਰ ਕਿਸ਼ਤੀਆਂ ਡੋਲਦਾ ਜਹਾਜ਼ ਬਚ ਵੀ ਸਕਦਾ। ਜੇ ਤੂਫਾਨ ਥੰਮ ਜਾਏ, ਜਿਹਦੇ ਨਾਲ ਜਹਾਜ਼ ਡੋਲਦਾ, ਅਜੇ ਡੁੱਬਿਆ ਨਹੀਂ, ਫਿਰ ਜਹਾਜ਼ ਡੁੱਬਦਾ ਨਹੀਂ ਹੁੰਦਾ। ਸਿਰਫ ਉਹ ਜਿਹੜਾ ਤੂਫਾਨ ਸੀ ਪਿੱਛੇ ਚੱਲ ਰਿਹਾ, ਇੱਕ ਦੂਏ ਤੇ ਛੀਨਾ ਝਪਟੀ ਦਾ, ਰਾਜ ਦਾ, ਗਰੀਬ ਮਰ ਰਿਹਾ ਸੀ, ਪੈਸਾ ਖਰਚ ਹੋ ਰਿਹਾ ਸੀ, Pollution ਹੋ ਰਿਹਾ ਸੀ। Pollution ਵੀ ਮੌਤ ਹੈ।
ਕਿੰਨਾ ਪੈਸਾ ਖਰਚ ਹੋ ਰਿਹਾ ਸੀ, ਇੰਨੇ ਪੈਸੇ ਲੱਗੇ ਹਥਿਆਰਾਂ ਦੇ ਜਾਇਜ਼ ਆ ਰਹੇ ਥੇ। ਉਹ ਜਿਹੜੇ ਅਸੀਂ ਉਹ ਪੈਸਿਆਂ ਦੇ ਉਧਰ ਖਰਚ ਕਰਤੇ ਔਰ ਡਿਸਟਰੋਏ ਹੋ ਰਹੇ ਨੇ। ਜੇ ਇਹੀ ਜਨਤਾ ਤੇ ਖਰਚ ਹੁੰਦੇ, ਗਰੀਬ ਤੇ ਵਰਲਡ ਦੀ ਅੱਜ ਹਾਲਤ ਕੀ ਹੁੰਦੀ? ਇੱਧਰ ਨੂੰ ਜਾਣਾ ਕੀ ਠੀਕ ਸੀ? ਜਿਹੜੇ ਲੋਕ ਇੱਧਰ ਨੂੰ ਗਏ ਉਹ ਕੀ ਸੀ? ਉਹ ਸਿਕੰਦਰ ਬਣਨਾ ਚਾਹੁੰਦੇ ਸੀ, ਸਾਰੀ ਵਰਲਡ ਤੇ ਰਾਜ ਕਰਨਾ। ਇਹ ਹੰਕਾਰ ਦਾ ਇਹ ਜਿਹੜਾ ਨਾ ਸਿੱਟਾ ਕਮਿਊਨਿਸਟਾਂ ਦੇ ਵਿੱਚ ਵੀ ਇਹੀ ਸੀ, ਸਾਰੀ ਵਰਲਡ 'ਚ ਕਮਿਊਨਿਜ਼ਮ ਹੋਵੇ। ਉਹ ਭਾਈ ਤਰੀਕਾ ਦਾ ਲੋ ਜਿਵੇਂ ਹੋਵੇ, ਉਹ ਤਰੀਕਾ ਨਹੀਂ ਹੈ ਠੀਕ। ਗਰੀਬ ਦੇ ਭਲੇ ਦੇ ਤਰੀਕੇ ਨਹੀਂ ਹੈ ਠੀਕ। ਗਰੀਬ ਦੇ ਭਲੇ ਦਾ ਤਰੀਕਾ, ਸਭ ਦੇ ਭਲੇ ਦੇ ਗੱਲ ਕਰੋ, ਗਰੀਬ ਦਾ ਕੀ ਹੈ? ਸਭ ਨੂੰ ਬਰਾਬਰ ਹੋ ਜਾਣਾ ਫਿਰ। ਬਲਕਿ ਅਮੀਰ ਦੇ ਭਲੇ ਦੀ ਗੱਲ ਹੈ, ਗਰੀਬ ਦੇ ਭਲੇ ਦੀ ਗੱਲ ਹੈ ਨਹੀਂ। ਅਮੀਰ ਦਾ ਭਲਾ ਹੈ, ਅਮੀਰ ਅੱਜ ਬਹੁਤ ਦੁਖੀ ਹੈ। ਜਿਸ ਗ੍ਰਹਿ ਬਹੁਤ ਤਿਸੇ ਗ੍ਰਹਿ ਚਿੰਤਾ, ਚਿੰਤਾ ਜਾਂ ਅਮੀਰ ਨੂੰ ਗਰੀਬ ਨੂੰ ਨਹੀਂ ਆਉਂਦੀ। ਗਰੀਬ ਦੇ ਅੰਦਰ ਪਛਤਾਵਾ ਹੁੰਦਾ, ਚਿੰਤਾ ਨਹੀਂ ਹੁੰਦੀ। ਪਛਤਾਵਾ ਹੁੰਦਾ ਛੋਟੀ ਛੋਟੀਆਂ ਗੱਲਾਂ ਦਾ। ਇਹ ਜੀ ਚਿੰਤਾ ਤਾਂ ਸਭ ਨੂੰ ਹੈ, ਪਰ ਇਹੋ ਜਿਹੀ ਚਿੰਤਾ ਨਹੀਂ ਉਹਦੀ ਹੁੰਦੀ ਜੇ ਜੀ ਅਮੀਰ ਦੀ ਹੁੰਦੀ ਹੈ। ਰਾਤ ਨੂੰ ਨੀਂਦ ਨਾ ਆਵੇ ਗੋਲੀਆਂ ਖਾਧੇ ਬਿਨਾਂ। ਹਾਰਟ ਅਟੈਕ ਗਰੀਬ ਦਾ ਬਹੁਤ ਘੱਟ ਹੁੰਦਾ, ਇਸੇ ਕਰਕੇ ਹੁੰਦਾ। ਉਹ ਚਿੰਤਾ ਉਹਦੀ ਤੇਜ਼ੀ ਨਾਲ ਹਾਰਟ ਉਹਦਾ ਬੀਟ ਨਹੀਂ ਕਰਦਾ ਹੈ, ਨਾ ਲੋੜ ਪੈਂਦੀ ਹੈ। ਓਵਰ ਸਪੀਡ ਹਾਰਟ ਹੋਇਆ ਖਤਮ। ਇੰਜਣ ਵੀ ਓਵਰ ਸਪੀਡ ਦੇ ਵਿੱਚ ਐਕਸੀਡੈਂਟ ਹੁੰਦਾ, ਐਕਸੀਡੈਂਟ ਹੋ ਜਾਂਦਾ ਹੁੰਦਾ, ਫਿਰ ਮਸ਼ੀਨਰੀ ਜੋ ਹੋਈ। ਇਹ ਸਾਰਾ ਸਿਸਟਮ ਹੈ ਜਿਹੜਾ ਉਹ ਗਰੀਬ ਜਿਹੜਾ ਹੈਗਾ, ਅਮੀਰ ਜਿਹੜਾ ਹੈਗਾ ਜਿਉਣਾ ਚਾਹੁੰਦਾ, ਉਹਨੇ ਸੁਪਨੇ ਲਏ ਨੇ, ਉਹਨੇ ਕੋਠੀਆਂ ਬਣਾਈਆਂ ਨੇ। ਜਿੰਨੀ ਉਹਨੂੰ ਦਿੱਕਤ ਹੈ, ਸੋ ਫਿਕਰ ਹੈ ਦੁਨੀਆ ਨਾਲ ਖਤਮ ਹੋ ਜਾਏ, ਉਹਦੀ ਗਰੀਬ ਨੂੰ ਨਹੀਂ। ਤੇ ਫਿਰ ਭਲਾ ਕਿਹਦਾ ਹੋਇਆ ਜਿਹਨੂੰ ਜ਼ਿਆਦਾ ਫਿਕਰ ਹੈ ਵੀ ਜਹਾਜ਼ ਡੁੱਬ ਨਾ ਜਾਵੇ। ਇੱਕ ਦਾ ਤਾਂ ਸਾਰੀ ਜ਼ਿੰਦਗੀਆਂ ਦੀ, ਕਈ ਜ਼ਿੰਦਗੀਆਂ ਦੀ ਕਮਾਈ, ਖਾਨਦਾਨ ਦੀ ਸਾਰੀ ਕਮਾਈ ਡੁੱਬ ਜਾਣੀ ਨਾਲ, ਜਹਾਜ਼ ਚਲੇ ਹੀ ਬੈਠਾ। ਪਤਾ ਨਹੀਂ ਕਿੰਨੇ ਹੋਟਲ ਨੇ, ਪਤਾ ਨਹੀਂ ਕਿੰਨੀ ਜਾਇਦਾਦ ਹੈ, ਜਿੱਥੇ ਜਾਊਗਾ ਉੱਥੇ ਕੀ ਹੋਊਗਾ ਪਤਾ ਹੀ ਨਹੀਂ। ਕਹਿੰਦੇ ਨੇ ਉੱਥੇ ਜਿਹੜੇ ਪਾਪ ਕੀਤੇ ਨੇ ਉਹਨਾਂ ਦੀ ਸਜ਼ਾ ਮਿਲਦੀ ਹੈ।
ਮੈਂ ਤਾਂ ਕੋਈ ਚੰਗਾ ਕੰਮ ਕੀਤਾ ਹੀ ਨਹੀਂ। ਇਹ ਗੱਲਾਂ ਤੋਂ ਫਿਰ ਨਸ਼ੇ ਖਾਣ ਲੱਗ ਜਾਂਦੇ ਨੇ, ਚਿੰਤਾ ਤੋਂ ਨਸ਼ੇ ਲੈਣ ਲੱਗ ਜਾਂਦੇ ਨੇ। ਉਹ ਤਾਂ ਕੋਈ ਇਲਾਜ ਹੈ ਨਹੀਂ ਭੁੱਲਣ ਵਾਸਤੇ, ਇਗਨੋਰ ਕਰਨ ਵਾਸਤੇ। ਨਸ਼ੇ ਦੇ ਸਹਾਰੇ ਨੇ ਫਿਰ ਚੱਲੇ ਰਹੇ ਨੇ। ਇਹ ਅਵਸਥਾ ਦੇ ਵਿੱਚ ਦੀ ਅਸੀਂ ਲੰਘੇ ਹੋਏ ਹਾਂ, ਅਸੀਂ ਬਰਾਬਰ ਤੇ ਲੰਘੇ ਹਾਂ ਇੱਥੋਂ। ਸਾਨੂੰ ਪਤਾ ਇਹਦੇ ਵਿੱਚ ਆਹ ਚੀਜ਼ ਹੈ, ਅਸੀਂ ਬਾਈਪਾਸ ਕਰਤੀ, ਛੱਡਤੀ, ਉਹ ਇਹ ਨਹੀਂ ਕਰਨੀ ਹੈ। ਤੇ ਚਿੰਤਾ ਦਾ ਵਿਸ਼ਾ ਖੜਾ ਹੋ ਜੂ। ਚਿੰਤਾ ਤੋਂ ਹੀ ਮੁਕਤੀ ਮੁਕਤੀ ਹੈ ਬਸ। ਜੇ ਕੋਈ ਇੱਕ ਲਾਈਨ ਦੇ ਵਿੱਚ ਪੁੱਛੇ ਕਿ ਮੁਕਤੀ ਕੀ ਹੈ, ਚਿੰਤਾ ਤੋਂ ਮੁਕਤੀ, ਚਿੰਤਾ ਤੋਂ ਮੁਕਤੀ, ਹੰਕਾਰ ਤੋਂ ਮੁਕਤੀ। ਚਿੰਤਾ ਜਾਏ ਮਿਟੇ ਹੰਕਾਰ, ਹੰਕਾਰ ਤੋਂ ਮੁਕਤੀ ਫਿਰ ਕੀ ਹੈ? ਫਿਰ ਤਾਂ ਮੈਂ ਹਿਲਿਆ ਹੀ ਨਾ, ਫਿਰ ਤਾਂ ਓਲਾ ਬਰਫ਼ ਦਾ ਗਲ ਕੇ ਕੂਲ ਚ ਰਲ ਗਿਆ, ਜਾਏ ਪੜਾ ਢਲ ਕੂਲ। ਬਰਫ਼ ਦਾ ਓਲਾ ਸੀ ਨਾ ਏਡਾ, ਕੂਲ ਦੇ ਕਿਨਾਰੇ ਪਿਆ ਸੀ, ਜਿਹੜਾ ਗਲਿਆ ਨਹੀਂ ਕੱਲਾ ਸੀ, ਜੇ ਗਲ ਗਿਆ ਆਪਣੀ ਹੱਥੀ ਮਿਟਾਤੀ, ਕੂਲ ਚ ਰਲ ਗਿਆ ਜਾ ਕੇ। ਇਹ ਵੀ ਇੱਕ ਨਕਸ਼ਾ ਕਬੀਰ ਦਾ ਦੱਸਿਆ ਹੈ। ਕਿਨਾਰੇ ਤੇ ਪਿਆ ਸੀ, ਵੱਖਰਾ ਪਿਆ ਸੀ, ਨਾਲ ਦੀ ਸੁਣ ਕੇ ਘਾਟ ਤੇ ਵੀ ਪਿਆ ਵੱਖਰਾ ਹੀ ਹੈ, ਜਿੰਨਾ ਚਿਰ ਹਸਤੀ ਨਹੀਂ ਮਿਟਾਉਂਦਾ, ਕਿਉਂਕਿ ਉਹ ਸਾਕਤ ਪਿਆ, ਕਿਨਾਰੇ ਤੇ ਪਿਆ ਸਾਕਤ ਪਿਆ, ਬਰਾਬਰ ਪਿਆ ਜਿਹੜਾ ਸੰਤ, ਉਹ ਓਲਾ ਹੈ ਹੀ ਨਹੀਂ। ਉਹ ਤਾਂ ਪਿੱਛੋਂ ਹੀ ਵਾਰ ਪਾਣੀ ਤੁਰਿਆ ਆਉਂਦਾ, ਉਹ ਤਾਂ ਗੰਗਾ ਗੰਗਾ ਹੀ ਜਾ ਰਹੀ ਹੈ। ਜੇ ਜੰਮ ਜਾਂਦੀ ਬਰਫ ਜਾਂਦੀ ਕਿਵੇਂ ਗੰਗਾ, ਉਲਟੀ ਗੰਗ ਬਹਾਈ ਹੈ। ਖੜਾ ਪਾਣੀ ਤਾਂ ਖਰਾਬ ਹੋ ਜਾਂਦਾ, ਚੱਲਦਾ ਪਾਣੀ ਦਰਿਆ ਕਿਹਾ ਗੁਰੂ ਨੂੰ, ਤਾਂ ਹੀ ਸਮੁੰਦਰ ਨਹੀਂ ਕਿਹਾ। ਸਮੁੰਦਰ ਵੀ ਛੱਲਾਂ ਹੁੰਦੀਆਂ ਨੇ, ਸਮੁੰਦਰ ਚੋਂ ਨਾਲੇ ਪੈਦਾ ਹੋਇਆ ਕਹਿ ਵੀ ਨਹੀਂ ਸਕਦੇ ਸਮੁੰਦਰ ਕਿਵੇਂ ਕਹਿੰਦਾ ਸਮੁੰਦਰ। ਉਹ ਤਾਂ ਬੁਲਾਇਆ ਬੋਲਦਾ ਪੈਦਾ ਹੀ ਮੇਘਾ ਹੋਇਆ ਜੋ ਤਾਂ ਵਿਚਾਲੇ ਮੇਘੇ ਨੂੰ ਫਰਮਾਨ ਹੋਇਆ ਬਰਸੋ ਕਿਰਪਾ ਧਾਰ। ਦਰਿਆ ਨਦੀ ਤੇ ਜ਼ਿਆਦਾ ਕੁਛ ਨਹੀਂ ਹੈ, ਗੁਰ ਦਰਿਆ ਕਿਹਾ ਉਹਨਾਂ ਨੇ ਆਪਣੇ। ਦਰਿਆ ਦਾ ਕਈ ਹੁੰਦੇ ਨੇ, ਛੋਟੀਆਂ ਮੋਟੀਆਂ ਨਦੀਆਂ ਨੂੰ ਵਿੱਚ ਆ ਕੇ ਪੈ ਜਾਂਦੀਆਂ ਨੇ। ਚਲੋ ਬਈ ਨਦੀਆਂ ਨਾਲਿਆਂ ਟੋਭਿਆਂ ਦਾ ਪਾਣੀ ਮਿਲ ਸੁਰਸਰੀ ਸੁਰਸਰੀ ਹੋ ਜਾਏ, ਸਾਰੇ ਗੰਗਾ 'ਚ ਮਿਲ ਗਏ, ਸਰਸਵਤੀ 'ਚ ਮਿਲ ਗਏ। ਜਿੰਨੀਆਂ ਵੀ ਵਿਚਾਰਧਾਰਾਵਾਂ ਨੇ, ਜਿਹੜੇ ਲੋਕ ਆਉਣਗੇ ਸਾਡੇ ਚੋਂ ਮਿਲ ਸਕਦੇ ਨੇ, ਆਪਣੀ ਛੱਡੇ ਆਉਣਗੇ। ਉਧਰੋਂ ਸੁਰਸਰੀ ਆਈ ਹੈ ਨਾ ਪਿੱਛੋਂ, ਤਾਂ ਸਰ ਜਾ ਕੇ ਮਿਲੀ, ਪਿੱਛੋਂ ਕਹਿੰਦੇ ਹੋਰ ਲਾਈਨ ਚੋਂ ਆਇਆ, ਸਾਡੇ ਨਾਲ ਕੇ ਮਿਲਿਆ। ਇਹ ਸਾਰੀਆਂ ਨਦੀਆਂ ਨਾਲ ਇਕੱਠੇ ਹੋਈ ਜਾਂਦੇ ਹੁੰਦੇ ਨੇ। ਜਿਹਦੇ ਵਿੱਚ ਸਾਰੇ ਨਦੀਆਂ ਨਾਲ ਇਕੱਠੇ ਹੋਈ ਜਾਣ, ਸਾਰੀਆਂ ਮੱਤਾਂ ਸਮਾਈ ਜਾਣ, ਉਹ ਵੇਦ ਮਤ ਹੁੰਦੀ ਹੈ। ਕਿ ਸਾਰੀਆਂ ਮੱਤਾਂ ਉਸੇ ਚੋਂ ਨਿਕਲੀਆਂ ਨੇ। ਉਸ ਮੱਤ ਨੂੰ ਸਾਰੀਆਂ ਮੱਤਾਂ ਹੀ ਐਕਸੈਪਟ ਕਰ ਲੈਂਦੀਆਂ ਨੇ, ਕਿਉਂਕਿ ਉਹਨਾਂ ਕੋਲ ਰਸਤਾ ਹੀ ਨਹੀਂ ਐਡਮਿਟ ਕਰੇ ਤੇ ਮੈਨੂੰ ਕੁਛ। ਉਹਨਾਂ ਦਾ ਜਾਣ ਬੁੱਝ ਕੇ ਗੜਬੜ ਕੀਤੀ ਹੋਈ ਹੈ। ਜਦ ਉਹਨੂੰ ਆਪਣੀ ਗੜਬੜ ਦੀਂਹਦੀ ਹੈ, ਫਿਰ ਨੀਵੀਂ ਪਾ ਲੈਂਦੇ ਨੇ। ਉਹਨਾਂ ਨੂੰ ਉਹਨਾਂ ਦੀ ਮੱਤ ਦਾ ਸੰਸ਼ੋਧਨ ਕਰਕੇ ਦਿਖਾਤਾ, ਸਮਝਾਤਾ ਵੀ ਆਹ ਦੇਖੋ ਨੁਕਸ ਹੈ ਕਿ ਨਹੀਂ, ਉਹ ਕਹਿੰਦਾ ਹੈਗਾ। ਫਿਰ ਕੀ ਕਹਿਣਗੇ? ਭਾਈ ਨੁਕਸ ਕੱਢਣਾ ਸਾਡੇ ਨਾਲ ਜੋ ਨੁਕਸ ਨਿਕਲ ਗਿਆ ਸਾਡੇ ਤੁਰ ਪਵਾ, ਇਹ ਨੁਕਸ ਕੱਢ ਦਿੰਦੇ, ਆਹ ਤਰੀਕਾ ਕੱਢ ਲਓ ਤੁਸੀਂ। ਅਗਲਾ ਨੁਕਸ ਵੀ ਦੱਸ ਦਾਂਗੇ ਕੀ ਪਊਗਾ, ਉਹ ਤੋਂ ਅਗਲਾ ਵੀ ਦੱਸ ਦਾਂਗੇ ਹੁਣ ਕੀ ਪਊ, ਫਿਰ ਪੈਣਾ ਹੀ ਨਹੀਂ ਜੇ ਕੱਢ ਲਿਆ। ਜੇ ਆਹ ਨੁਕਸ ਕੱਢ ਲਿਆ ਪਿਆ ਹੋਇਆ ਇੱਕ ਵਾਰ ਚੱਲ ਪਏ, ਜੇ ਗਤ ਪਾਈ ਚੱਲ ਪਿਆ ਜਿਹੜਾ, ਫਿਰ ਨਹੀਂ ਰੁਕਦਾ। ਉਹ ਸੱਚ ਜਿਹੜੇ ਆਦਮੀ ਤੁਸੀਂ ਚੱਲ ਪਏ ਮੰਨਦੇ ਹੋ, ਉਹ ਚੱਲੇ ਨਹੀਂ ਹੈਗੇ। ਉਹ ਜੋ ਜੱਕਾਂ ਤੱਕਾ ਚੱਲੀਏ ਨਾ ਚੱਲੀਏ, ਚੱਲੀਏ ਨਾ ਚੱਲੀਏ।